ਭਾਈ ਜਗਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂ ਕਿ ਜੋ ਅੱਗੇ ਦੀ ਕਾਰਗੁਜ਼ਾਰੀ ਹੈ ਉਹ ਆਰੰਭਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਨਗਰ ਦੀਆਂ ਸਮੁੱਚੀਆਂ ਸੰਗਤਾਂ, ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਵਿਖੇ 1469 ਈਸਵੀ ਨੂੰ ਮਹਿਤਾ ਕਲਿਆਣ ਦਾਸ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਉਸ ਸਮੇਂ ਹੋਇਆ, ਜਿਸ ਵੇਲੇ ਅਤਿਆਚਾਰ, ਜ਼ੁਲਮ, ਜਬਰ ਜਹਾਨ ਅਤੇ ਨਾਰੀ ਵਰਗ ਦੇ ਉੱਤੇ ਬਹੁਤ ਹੀ ਅਤਿਆਚਾਰ ਹੋ ਰਹੇ ਸਨ, ਤਾਂ ਉਹਨਾਂ ਜ਼ੁਲਮਾਂ ਨੂੰ ਦੇਖ ਕੇ ਧਰਤੀ ਵੀ ਕੁਰਲਾ ਉੱਠੀ। ਧਰਤੀ ਦੀ ਪੁਕਾਰ ਉਸ ਅਕਾਲ ਪੁਰਖ ਪਰਮਾਤਮਾ ਨੇ ਸੁਣੀ, ਤਾਂ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ। ਸੋ ਆਪ ਸਰਬੱਤ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਮੈਂ ਸ੍ਰੀ ਰਜਿੰਦਰ ਮਿੱਤਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਪਿਛਲੇ 3 ਦਿਨਾਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਦੇ ਵਿੱਚ ਤਨ, ਮਨ ਅਤੇ ਧਨ ਦੇ ਨਾਲ ਸੇਵਾਵਾਂ ਨਿਭਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪਿਛਲੇ 20-22 ਦਿਨਾਂ ਤੋਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਕਥਾ ਵਿਚਾਰਾਂ ਅਤੇ ਸੰਗਤ ਦੇ ਰੂਪ ਦੇ ਵਿੱਚ ਹਾਜ਼ਰੀਆਂ ਭਰੀਆਂ। ਉਹਨਾਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਸ ਤੋਂ ਉਪਰੰਤ ਜਿਹੜੇ ਗ੍ਰੰਥੀ ਸਿੰਘ ਸਾਹਿਬਾਨ, ਜਿਨ੍ਹਾਂ ਨੇ ਪਿਛਲੇ 3 ਦਿਨਾਂ ਤੋਂ ਬੜੇ ਸਰਧਾ ਭਾਵਨਾ ਦੇ ਨਾਲ ਗੁਰਬਾਣੀ ਆਦਿ ਤੋਂ ਮੱਧ ਅਤੇ ਮੱਧ ਤੋਂ ਅੰਤ ਤੱਕ ਗੁਰਬਾਣੀ ਦੀ ਸੰਪੂਰਨਤਾ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਧੰਨਵਾਦ ਸਰਬੱਤ ਸੰਗਤਾਂ ਦਾ, ਜਿਨ੍ਹਾਂ ਨੇ ਪੂਰੇ ਹੀ ਸਮਾਗਮ ਦੇ ਵਿੱਚ ਤਨ, ਮਨ ਅਤੇ ਧਨ ਦੇ ਨਾਲ ਸੇਵਾਵਾਂ ਨਿਭਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮੈਂ ਹੁਣ ਸ੍ਰੀ ਰਜਿੰਦਰ ਮਿੱਤਲ ਸਾਹਿਬ ਜੀ ਨੂੰ ਬੇਨਤੀ ਕਰੂੰਗਾ, ਉਹਨਾਂ ਦੇ ਸੁਪੁੱਤਰ ਕੁਸ਼ਲ ਮਿੱਤਲ ਜੀ ਨੂੰ, ਕਿ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਗੁਰੂ ਚਰਨਾਂ ਦੇ ਵਿੱਚ ਆ ਕੇ ਪ੍ਰਾਪਤ ਕਰਨ। ਸ੍ਰੀ ਕੁਸ਼ਲ ਮਿੱਤਲ ਜੀ।
ਤੁਹਾਨੂੰ ਵੇਖੋ ਕੀ ਮਿਲ ਰਿਹਾ। ਡੋਮਸ ਦੀ ਕਿੱਟ ਮਿਲ ਰਹੀ ਹੈ। ਦੇਖ ਲਿਓ। ਕਿੱਟ, ਉਹ ਵਾਲੀ ਕਿੱਟ ਨਹੀਂ, ਦੂਜੀ ਕਿੱਟ ਜਿਹਦੇ 'ਚ ਪੈਸੇ ਲੈ
ਉਸ ਤੋਂ ਬਾਅਦ
ਬੋਲੇ
ਸੋ ਨਿਹਾਲ। ਮੈਡਮ ਸੁਨੀਤਾ ਮਿੱਤਲ ਜੀ, ਵਾਈਫ ਆਫ ਸ੍ਰੀ ਰਜਿੰਦਰ ਮਿੱਤਲ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆ ਕੇ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਨ।
ਕੌਣ ਆ? ਵਾਈਫ ਆਫ ਕਿੱਥੇ ਵਾਈਫ?
ਸਾਹਮਣੇ ਦੇਖ ਲਾ।
ਹਾਂ, ਇਹਦੀ ਮੰਮੀ ਆ।
ਸੋ ਨਿਹਾਲ।
ਹਾਂ, ਇਹਦੀ ਮੰਮੀ।
ਸਰਦਾਰ ਜੱਗਾ ਸਿੰਘ, ਜੋ ਪਿਛਲੇ 3 ਦਿਨਾਂ ਤੋਂ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਨ, ਸਰਦਾਰ ਜੱਗਾ ਸਿੰਘ।
ਇਹ ਛੱਡ ਦੇ। ਬਹੁਤ
ਬੋਲੇ ਸੋ ਨਿਹਾਲ। ਸਰਦਾਰ ਜਸਵੀਰ ਸਿੰਘ ਜੀ।
ਮੈਨੂੰ ਲੱਗਦਾ ਜਿਵੇਂ 10 ਨਿਕਲ ਗਿਆ।
ਭਾਈ ਮਨਪ੍ਰੀਤ ਸਿੰਘ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਤੋਂ ਬਾਅਦ ਮੈਂ ਕਹੂੰਗਾ ਭਾਈ ਸਾਹਿਬ ਭਾਈ ਮੇਜਰ ਸਿੰਘ ਜੀ ਨੂੰ, ਜੋ ਜਿਨ੍ਹਾਂ ਨੇ ਪਿਛਲੇ ਪਿਆਰਾ ਦੇਗਾਂ ਛਕਣ ਤੋਂ ਬਾਅਦ ਗੁਰੂ
ਚੱਲ ਪਾਗਲ, ਤੇਰੇ ਦਿਮਾਗ 'ਚ।
ਮਾਤ ਗੁਜਰੀ ਬੱਚਾ।